ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਇਸ YouTube channel ਤੇ ਜੌਬ ਨਾਲ ਸੰਬੰਧਿਤ, ਭਰਤੀਆਂ ਨਾਲ ਸੰਬੰਧਿਤ, education department ਨਾਲ ਸੰਬੰਧਿਤ ਜਾਂ ਮੁਲਾਜ਼ਮਾਂ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਹੋਵੇ ਤਾਂ ਇਸ ਚੈਨਲ ਤੇ ਪ੍ਰੋਵਾਈਡ ਕਰਵਾਉਂਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ, ਸਿੱਖਿਆ ਵਿਭਾਗ ਵੱਲੋਂ ਇੱਕ ਨਵਾਂ ਪੱਤਰ ਜਾਰੀ ਕੀਤਾ ਗਿਆ। ਗਿਆਰਾਂ ਦੋ ਦੋ ਹਜ਼ਾਰ ਛੱਬੀ ਨੂੰ ਜਿਹੜਾ ਨਵਾਂ ਪੱਤਰ ਜਾਰੀ ਕੀਤਾ ਗਿਆ। ਕੀ ਇਹ ਪੱਤਰ, ਇਸ ਦੀ ਪੂਰੀ ਜਾਣਕਾਰੀ ਦੇਵਾਂਗਾ ਇਸ ਵੀਡੀਓ ਦੇ ਵਿੱਚ। ਇਸ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਅਪਡੇਟ ਸਮੇਂ ਸਿਰ ਪਹੁੰਚਦੀ ਰਹੇ। ਅੱਜ ਦੀ ਗੱਲ ਜਿਹੜੀ ਆਪਾਂ ਸਿੱਖਿਆ ਵਿਭਾਗ ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ, ਉਸ ਦੇ ਸੰਬੰਧ ਵਿੱਚ ਆਪਾਂ ਗੱਲ ਕਰਾਂਗੇ। ਇਹ ਜਿਹੜਾ ਪੱਤਰ ਹੈ, ਮਿਤੀ ਗਿਆਰਾਂ ਦੋ ਦੋ ਹਜ਼ਾਰ ਛੱਬੀ ਨੂੰ ਡਾਇਰੈਕਟਰ ਸਿੱਖਿਆ ਭਰਤੀ ਡਾਇਰੈਕਟੋਰੇਟ ਪੰਜਾਬ ਵੱਲੋਂ ਜਾਰੀ ਕੀਤਾ ਗਿਆ। ਇਹ ਇੱਕ ਪਬਲਿਕ ਨੋਟਿਸ ਜਾਰੀ ਕੀਤਾ ਗਿਆ। ਸਿੱਖਿਆ ਵਿਭਾਗ ਵੱਲੋਂ ਰਾਜ ਦੇ ਵਿੱਚ ਬਾਰਡਰ ਏਰੀਏ ਦੀਆਂ ਜਿਹੜੀਆਂ ਈ ਟੀ ਟੀ ਕਾਡਰ ਦੀਆਂ ਵੈਕੈਂਸੀਆਂ ਕੱਢੀਆਂ ਗਈਆਂ ਸੀ ਸੋਲਾਂ ਸੌ ਚੌਂਹਠ ਸੀ, ਤੇ ਬਾਅਦ ਦੇ ਵਿੱਚ ਇਸ ਦੇ ਵਿੱਚ ਜਿਹੜਾ ਸੀ ਸੱਤ ਸੌ ਦਾ ਵਾਧਾ ਕਰਕੇ ਤੇਈ ਸੌ ਚੌਂਹਠ ਅਸਾਮੀਆਂ ਜਿਹੜੀਆਂ ਕੱਢੀਆਂ ਗਈਆਂ ਸੀ, ਜਿਸ ਦੇ ਬਾਅਦ ਵਿੱਚ ਆਪਾਂ ਜਾਣਦੇ ਹਾਂ ਕਿ ਇਸ ਦੀ ਜਿਹੜੀ ਸਿਲੈਕਸ਼ਨ ਲਿਸਟ ਜਾਰੀ ਕੀਤੀ ਗਈ ਸੀ। ਆਪਾਂ ਸਿੱਧਾ ਮੁੱਦੇ ਦੀ ਗੱਲ ਕਰਾਂਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੁਆਇਨਿੰਗ ਪੱਤਰ ਉੱਨੀ ਤਿੰਨ ਦੋ ਹਜ਼ਾਰ ਪੱਚੀ ਨੂੰ ਦਿੱਤੇ ਗਏ ਸੀ ਤੇ ਜੁਆਇਨ ਕਰਵਾ ਦਿੱਤੇ ਗਏ ਸੀ। ਸੱਤ ਸੌ ਇਕਵੰਜਾ ਯੋਗ ਉਮੀਦਵਾਰਾਂ ਨੇ ਜਿਹੜਾ ਇਸ ਦੇ ਸਟੇਸ਼ਨ ਜੁਆਇਨ ਕੀਤੇ ਸੀ। ਉਸ ਤੋਂ ਬਾਅਦ ਨਾਟ joining data ਜਿਹੜਾ ਆਇਆ ਸੀ, ਤਾਂ ਜਿਸ ਦੇ ਵਿੱਚ ਨਵੀਆਂ ਲਿਸਟਾਂ ਜਾਰੀ ਕੀਤੀਆਂ ਗਈਆਂ ਸੀ, ਜਿਸ ਦੇ ਵਿੱਚ ਉਹ ਲਿਸਟਾਂ ਜਾਰੀ ਕੀਤੀਆਂ ਗਈਆਂ, ਜਿਸ ਦੇ ਵਿੱਚ ਓਪਨ ਦੇ ਅੱਠ ਸੌ ਉਣੰਜਾ ਕੈਂਡੀਡੇਟ, ਟੋਟਲ ਜਿਹੜੇ ਨੇ ਅੱਠ ਸੌ ਉਣੰਜਾ ਕੈਂਡੀਡੇਟ ਦੀਆਂ ਲਿਸਟਾਂ ਜਾਰੀ ਕੀਤੀਆਂ ਗਈਆਂ, ਜਿਸ ਦੇ ਵਿੱਚ ਓਪਨ ਦੀਆਂ ਪੰਜ ਸੌ ਪੱਚੀ, ਈ ਡਬਲਯੂ ਐਸ ਦੀਆਂ ਬਵੰਜਾ, ਬੀ ਸੀ ਦੀਆਂ ਇਕਹੱਤਰ ਤੇ ਐਸ ਸੀ ਆਰ ਓ ਦੀਆਂ ਇੱਕ ਸੌ ਛਿਆਲੀ ਤੇ ਹੈਂਡੀਕੈਪ ਦੀਆਂ ਪੰਦਰਾਂ ਜਿਹੜੀਆਂ ਇਹ ਲਿਸਟਾਂ ਜਾਰੀ ਕੀਤੀਆਂ ਗਈਆਂ ਸੀ। ਤਾਂ ਹੁਣ ਇਸ ਦੇ ਸਬੰਧ ਵਿੱਚ ਨਵੀਂ ਅਪਡੇਟ ਆ ਚੁੱਕੀ ਹੈ ਤੇ ਸੂਚੀ ਅੱਠ ਸੌ ਬੱਤੀ ਯੋਗ ਉਮੀਦਵਾਰਾਂ ਨੂੰ ਜਿਹੜਾ ਸਟੇਸ਼ਨ ਅਲੋਟਮੈਂਟ ਕਰਾਏ ਜਾਣੇ ਨੇ। ਸਟੇਸ਼ਨ ਅਲੋਟਮੈਂਟ ਕਰਾਉਣ ਲਈ ਜਿਹੜਾ ਪੋਰਟਲ ਨੂੰ ਓਪਨ ਕੀਤਾ ਗਿਆ, ਗਿਆਰਾਂ ਦੋ ਦੋ ਹਜ਼ਾਰ ਛੱਬੀ ਤੋਂ ਲੈ ਕੇ ਤੇਰ੍ਹਾਂ ਦੋ ਦੋ ਹਜ਼ਾਰ ਛੱਬੀ ਸ਼ਾਮ ਸ਼ਾਮ ਨੂੰ ਪੰਜ ਵਜੇ ਤੱਕ ਜਿਹੜਾ ਸਟੇਸ਼ਨ ਅਲੋਟਮੈਂਟ ਕਰਾਏ ਜਾਣਗੇ। ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਕਿ ਉੱਪਰ ਜਿਹੜਾ ਸ਼ਡਿਊਲ ਦੇ ਅਨੁਸਾਰ ਆਪਣੇ ਸਟੇਸ਼ਨ ਜਿਹੜੇ ਚੋਣ ਕਰ ਸਕਦੇ ਨੇ। ਵੱਧ ਤੋਂ ਵੱਧ ਜਿੰਨੇ ਮਰਜ਼ੀ ਆਪਣੀ I D 'ਤੇ ਖੋਲ੍ਹ ਕੇ ਅਤੇ ਆਪਣੇ ਜਿਹੜੇ ਨੇ ਸਟੇਸ਼ਨ ਚੋਣ ਕਰ ਸਕਦੇ ਨੇ, ਜਿੰਨੇ ਮਰਜ਼ੀ ਆਪਣੇ ਸਟੇਸ਼ਨ ਚੋਣ ਕਰ ਸਕਦੇ ਨੇ। ਤਾਂ ਇਸ ਜਿਹੜੇ ਸਟੇਸ਼ਨ ਚੋਣ ਕਰਾਉਣ ਲਈ ਜਿਹੜਾ ਇਹ ਪੱਤਰ ਜਾਰੀ ਕੀਤਾ ਗਿਆ, ਗਿਆਰਾਂ ਦੋ ਦੋ ਹਜ਼ਾਰ ਛੱਬੀ ਤੋਂ ਲੈ ਕੇ ਤੇਰ੍ਹਾਂ ਦੋ ਦੋ ਹਜ਼ਾਰ ਛੱਬੀ ਸ਼ਾਮ ਪੰਜ ਵਜੇ ਤੱਕ ਸਟੇਸ਼ਨ ਚੁਆਇਸ ਕਰਵਾਏ ਜਾਣੇ ਨੇ। ਤਾਂ ਇਹ ਜਿਹੜੇ ਤੇਈ ਸੌ ਚੌਂਹਠ ਨਵੇਂ ਕੈਂਡੀਡੇਟ ਲਈ ਜਿਹੜਾ ਸਟੇਸ਼ਨ ਚੁਆਇਸ ਲਈ ਜਿਹੜੀ ਇਹ ਅਪਡੇਟ ਆ ਚੁੱਕੀ ਹੈ। ਤਾਂ ਇਸ ਦੇ ਵਿੱਚ ਤੇਈ ਸੌ ਚੌਂਹਠ ਦੇ ਵਿੱਚ ਛਿਆਹਠ ਪੈਂਤੀ ਵਾਲੇ ਵੀ ਜਿਹੜੇ ਨੇ ਆਪਣਾ ਨਿਯੁਕਤੀ ਪੱਤਰ ਲੈ ਸਕਦੇ ਨੇ, ਪਰ ਉਹਨਾਂ ਦਾ ਸਟੇਸ਼ਨ ਜਿਹੜਾ ਉਹਨਾਂ ਦੀ ਨਵੀਂ ਨਿਯੁਕਤੀ ਮੰਨੀ ਜਾਵੇਗੀ ਅਤੇ ਸਟੇਸ਼ਨ ਵੀ ਚੇਂਜ ਨਹੀਂ ਕੀਤਾ ਜਾਵੇਗਾ, ਕਿਉਂਕਿ ਇਹ ਬਾਰਡਰ ਏਰੀਏ ਵਿੱਚ ਜਿਹੜੇ ਲੱਗੇ ਹੋਏ ਨੇ ਉਹਨਾਂ ਦਾ ਸਟੇਸ਼ਨ ਚੁਆਇਸ ਜਿਹੜਾ ਇਹ ਨਹੀਂ ਚੇਂਜ ਕੀਤਾ ਜਾਵੇਗਾ, ਤਾਂ ਜਿਹੜੀ ਉਹਨਾਂ ਦੀ ਨਿਯੁਕਤੀ ਨਵੀਂ ਮੰਨੀ ਜਾਵੇਗੀ। ਤਾਂ ਇਸ ਲਈ ਜਿਹੜਾ ਵੀ ਇਹ ਹੁਣ ਨਵੀਂ ਅਪਡੇਟ ਤੇਈ ਸੌ ਚੌਂਹਠ ਦੇ ਸੰਬੰਧ ਵਿੱਚ ਆਈ ਹੈ, ਜਿਸ ਦੇ ਵਿੱਚ ਜਿਹੜੇ ਇਹ ਨਾਟ joining list ਆਈ ਸੀ, ਤਾਂ ਉਸ ਨੂੰ ਜਿਹੜੇ station choice ਕਰਵਾਏ ਜਾਣੇ ਨੇ, ਤੇ ਗਿਆਰਾਂ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਜਿਹੜਾ ਪੋਰਟਲ ਓਪਨ ਕੀਤਾ ਜਾ ਚੁੱਕਿਆ। ਤਾਂ ਇਹ ਸੀ ਅੱਜ ਦੀ ਜਾਣਕਾਰੀ ਜਿਹੜੀ ਤੇਈ ਸੌ ਚੌਂਹਠ ਦੇ ਸੰਬੰਧ ਵਿੱਚ ਆਈ ਸੀ। ਜੇਕਰ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।